ਸਤਿ ਸ਼੍ਰੀ ਅਕਾਲ ਜੀ, D five channel Punjabi ਦਾ Punjab Bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਡਰੱਗ ਤਸਕਰੀ ਮਾਮਲੇ ਵਿੱਚ ਐਸਆਈਟੀ ਦੀ ਜਾਂਚ ਜਾਰੀ, ਬਿਕਰਮ ਸਿੰਘ Majithia ਨੂੰ ਭੇਜਿਆ ਗਿਆ ਨੋਟਿਸ। ਨੋਟਿਸ ਤੋਂ ਬਾਅਦ ਐਸਆਈਟੀ ਸਾਹਮਣੇ ਪੇਸ਼ ਹੋਣ ਲਈ ਪਟਿਆਲਾ ਪਹੁੰਚੇ Bikram Majithia. ਨਵਜੋਤ ਸਿੰਘ ਸਿੱਧੂ ਨੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ-ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਕੀਤੇ ਸਵਾਲ। ਕੁਝ ਕਾਂਗਰਸੀ ਲੀਡਰਾਂ ਦੀ ਕਾਰਜਸ਼ੈਲੀ ਦੀ ਵੀ ਕੀਤੀ ਆਲੋਚਨਾ। ਮਨਿਸਟੀਰੀਅਲ ਸਰਵਿਸਿਜ਼ ਯੂਨੀਅਨ ਦੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੁਲਾਕਾਤ। ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਨਵੇਂ ਸਾਲ ਦਾ ਦਿੱਤਾ ਤੋਹਫਾ, ਡੀਏ ਵਿੱਚ ਚਾਰ ਫੀਸਦੀ ਵਾਧੇ ਦਾ ਕੀਤਾ ਐਲਾਨ। ਧੂਰੀ ਵਿੱਚ ਗੰਨੇ ਦੀ ਖਰੀਦ ਨਾ ਹੋਣ ਕਾਰਨ ਗੰਨਾ ਕਿਸਾਨਾਂ ਨੇ ਪ੍ਰਦਰਸ਼ਨ ਦਾ ਕੀਤਾ ਐਲਾਨ। ਪਹਿਲਾਂ ਲੁਧਿਆਣਾ ਹਿਸਾਰ ਹਾਈਵੇ ਚਾਰ ਦਿਨਾਂ ਤੱਕ ਕੀਤਾ ਸੀ ਜਾਮ। ਕਿਹਾ ਮੈਨੇਜਮੈਂਟ ਤੇ ਪ੍ਰਸ਼ਾਸਨ ਨੇ ਆਪਣੇ ਵਾਅਦੇ ਤੋਂ ਲਿਆ ਯੂ ਟਰਨ। ਹੁਣ ਖਬਰਾਂ ਵਿਸਥਾਰ ਨਾਲ। ਡਰੱਗ ਤਸਕਰੀ ਮਾਮਲੇ 'ਚ ਜਾਂਚ ਕਰ ਰਹੀ ਐਸਆਈਟੀ ਵੱਲੋਂ ਅੱਜ ਅਕਾਲੀ ਦਲ ਦੇ ਲੀਡਰ ਬਿਕਰਮ ਸਿੰਘ Majithia ਨੂੰ ਤਲਬ ਕੀਤਾ ਗਿਆ। Bikram Majithia ਐਸਆਈਟੀ ਸਾਹਮਣੇ ਪੇਸ਼ ਹੋਣ ਲਈ ਪਟਿਆਲਾ ਪਹੁੰਚੇ। ਇਸ ਦੌਰਾਨ ਉਹਨਾਂ ਸੀਐਮ ਮਾਨ ਨੂੰ ਚੁਣੌਤੀ ਦਿੱਤੀ ਹੈ ਕਿ ਉਹ ਸ਼ਹੀਦੀ ਮਹੀਨਾ ਖਤਮ ਹੋਣ ਤੋਂ ਬਾਅਦ ਹਰ ਗੱਲ ਦਾ ਜਵਾਬ ਦੇਣਗੇ। ਡਰੱਗ ਮਾਮਲੇ ਵਿੱਚ ਐਸਆਈਟੀ ਵੱਲੋਂ ਭੇਜੇ ਗਏ ਨੋਟਿਸ ਦੇ ਮਾਮਲੇ ਵਿੱਚ ਅਕਾਲੀ ਆਗੂ Bikram Majithia ਅੱਜ ਪਟਿਆਲਾ ਪਹੁੰਚੇ। ਪਟਿਆਲਾ ਦੇ ਐਸਆਈਟੀ ਦਫ਼ਤਰ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਬਲ ਤਾਇਨਾਤ ਕੀਤਾ ਗਿਆ। Bikram Majithia ਨੂੰ ਇਹ ਨੋਟਿਸ NDPS ਦੇ ਪੁਰਾਣੇ ਕੇਸ ਵਿੱਚ ਆਇਆ ਏ, ਜਿਸ ਵਿੱਚ ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ। ਇਸ ਦੌਰਾਨ ਪਟਿਆਲਾ ਪਹੁੰਚੇ Bikram Majithia ਨੇ ਵੱਡਾ ਐਲਾਨ ਕਰਦੇ ਹੋਏ ਕਿਹਾ ਕਿ ਸ਼ਹੀਦੀ ਦੇ ਦਿਨਾਂ ਦੌਰਾਨ ਉਹ ਚੁੱਪ ਹਨ, ਇਹਨਾਂ ਤੋਂ ਬਾਅਦ ਉਹ ਵੱਡੇ ਖੁਲਾਸੇ ਕਰਨਗੇ।
ਗੁਰੂ ਸਾਹਿਬ ਤੋਂ ਇਹ ਪ੍ਰੇਰਣਾ ਲੈ ਕੇ ਕਿ ਇਹਨਾਂ ਦਿਨਾਂ 'ਚ ਗੁਰੂ ਸਾਹਿਬਾਨਾਂ ਨੇ ਔਰ ਛੋਟੇ ਸਾਹਿਬਜ਼ਾਦਿਆਂ ਨੇ, ਵੱਡੇ ਸਾਹਿਬਜ਼ਾਦਿਆਂ ਨੇ ਵੱਡੀਆਂ ਸ਼ਹਾਦਤਾਂ ਦੇ ਕੇ ਸਾਨੂੰ ਇਹ ਗੁੜਤੀ ਦਿੱਤੀ ਕਿ ਕਿਵੇਂ ਜ਼ੁਲਮ ਦੇ ਖਿਲਾਫ, ਧੱਕੇ ਦੇ ਖਿਲਾਫ ਹੱਕ ਸੱਚ ਦੀ ਲੜਾਈ ਨੂੰ ਕਿਵੇਂ ਲੜਨਾ ਹੈ। ਉਹ ਇਹਨਾਂ ਦਿਨਾਂ 'ਚ ਤਾਂ ਖਾਸ ਗੁਰੂ ਸਾਹਿਬ ਨੇ ਸਾਨੂੰ ਇਹ ਸਿਖਲਾਈ ਦਿੱਤੀ ਹੈ। ਫਰਕ ਮੇਰਾ ਤੇ ਸਰਕਾਰ ਦਾ ਇਹ ਹੈ, ਕੱਲ ਕੱਲ ਸ਼ਹੀਦੀ ਦਿਹਾੜਾ ਸੀ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ, ਮਗਰ ਸਾਡਾ ਜਿਹੜਾ ਮੁੱਖ ਮੰਤਰੀ ਹੈ ਉਹਨੂੰ ਚੁਟਕਲੇ ਸੁੱਝਦੇ ਸੀ ਉਸ ਦਿਨ। ਇਹ ਮਾਨਸਿਕਤਾ ਹੈ ਦਿੱਲੀ ਵਾਲਿਆਂ ਦੀ, ਜੋ ਅੱਜ ਦੇ ਦਿੱਲੀ ਵਾਲੇ ਨੇ। ਇਸ ਲਈ ਮੇਰੇ ਵੀਰੋ, ਮੇਰਾ ਤੇ ਕੇਜਰੀਵਾਲ 'ਚ ਫਰਕ ਇੰਨਾ ਕਿ ਕੇਜਰੀਵਾਲ ਨੂੰ ਈਡੀ ਨੇ ਸੱਦਿਆ, ਇਹ ਕੇਜਰੀਵਾਲ ਈਡੀ ਅੱਗੇ ਪੇਸ਼ ਹੋਣ ਦੀ ਜਗ੍ਹਾ ਭਗਵੰਤ ਮਾਨ ਨਾਲ ਜਹਾਜ਼ 'ਚ ਭੱਜ ਉੱਠਿਆ।
ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਸੋਲਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਭਾਜਪਾ ਆਗੂ ਅਮਰਪਾਲ ਸਿੰਘ ਬੋਨੀ ਅਜਨਾਲਾ ਨੇ ਪਟਿਆਲਾ ਪਹੁੰਚ ਕੇ ਐਸਆਈਟੀ ਅੱਗੇ ਪੇਸ਼ ਹੋ ਕੇ ਆਪਣੇ ਬਿਆਨ ਦਰਜ ਕਰਵਾਏ ਸਨ। ਦੱਸ ਦਈਏ ਕਿ ਡਰੱਗ ਤਸਕਰੀ ਮਾਮਲੇ 'ਚ ਜਾਂਚ ਕਰ ਰਹੀ ਏਡੀਜੀਪੀ ਮੁਖਵਿੰਦਰ ਸਿੰਘ ਛੀਨਾ ਦੀ ਅਗਵਾਈ ਹੇਠਲੀ ਐਸਆਈਟੀ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਜਿਸ ਨੇ ਅੱਜ ਅਕਾਲੀ ਦਲ ਦੇ ਲੀਡਰ Bikram Majithia ਨੂੰ ਤਲਬ ਕੀਤਾ ਸੀ। ਕਾਂਗਰਸੀ ਪਾਰਟੀ ਦੇ ਸੀਨੀਅਰ ਤੇ ਧੜੱਲੇਦਾਰ ਨੇਤਾ ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ-ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਸਵਾਲ ਕੀਤੇ ਨੇ। ਉਹਨਾਂ ਜਿੱਥੇ ਕੁਝ ਕਾਂਗਰਸੀ ਲੀਡਰਾਂ ਦੀ ਵੀ ਕਾਰਜਸ਼ੈਲੀ ਦੀ ਆਲੋਚਨਾ ਕੀਤੀ, ਉੱਥੇ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਤੇ ਤਾਬੜਤੋੜ ਹਮਲੇ ਕੀਤੇ। ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਪੰਜਾਬ ਸਰਕਾਰ ਨੂੰ ਘੇਰਦੇ ਦਿਖਾਈ ਦੇ ਰਹੇ ਨੇ। ਇਸ ਦੇ ਚੱਲਦੇ ਸਿੱਧੂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੋਂ ਕਈ ਸਵਾਲ ਕੀਤੇ। ਉਹਨਾਂ ਵੱਲੋਂ ਕੀਤੇ ਵਾਅਦੇ ਪੂਰੇ ਨਾ ਹੋਣ ਤੇ ਉਹਨਾਂ ਤੋਂ ਜਵਾਬ ਮੰਗਿਆ।
चारों तरफ अपने घेरा बना के बैठ जाता है पुलिस वालों का। हैं, तुम समझते हो तुमसे ईमानदार बंदा कोई नहीं। दो महीने तुम्हारी पॉलिसी चली, उसमें तुम चार सौ करोड़ खा गए, चार हजार करोड़ रेवेन्यू एक साल का शराब में कम हुआ। अब दमगजे मारते हो, जवाब मेरा एक नहीं दिया। वही पॉलिसी पंजाब में दो साल से चल रही है। अब डरते क्यों? चोर चोर मौसेरे भाई, तुम्हारी दाढ़ी में तिनके हैं।
भगवंत मान वही करते हैं जो सीएम नहीं है। अरविंद केजरीवाल और राघव चड्ढा जाते हैं। राघव चड्ढा कहते हैं।
<laughs> ऐसा है कि रबड़ के गुड्डे होते हैं, उन्हें चाबी दे के छोड़ दो ना, तो ताली तभी तक बजता है जब तक ताली जब तक चाबी है। चाबियों पे नहीं चलने देता पंजाब मुख्यमंत्री को, समझा नहीं? ठूठा लेके चालीस हजार करोड़ मांगने चले गए थे। फिर यहां अब जब इलेक्शन आता है तो कहते हैं हम खड़े हो जाएंगे। अब तीर्थ यात्रा याद आ गई, अब बंदा भेजने की बात याद आ गई। इंटरफेस नहीं होना चाहिए सतासठ सर्विसेज में। औरतों को ग्यारह सौ रुपए, छत्तीस हजार लोग पक्के करने हैं। हर वर्ग स्ट्राइक पे है। प्रोफेसर, पीआरटीसी, ठहरो, ओल्ड पेंशन स्कीम नोटिफिकेशन हुई एक साल, आज तक जूं नहीं रेंगी। अरे पल्ले नहीं तुम्हारे धेला, करते हो मेला मेला। कौन खाता है वो पचास हजार करोड़ स्टेट के रिसोर्स का? इक्कीस हजार रुपए की ट्रॉली बिक रही थी, तुम कहते थे दो दो हजार की बेचेंगे। इकोनॉमी ठप कर दी तुमने पंजाब की, है। इसलिए मैं कहता हूं, चोर चोर मौसेरे भाई, दमगजे मत मारो, समझे ना? खड़े होके खुद शादी मुबारक मत करो और अपने मुंह मियां मिट्ठू मत बनो। लोगों को देखो, तुम्हें खड़का दिया पूरे हिंदुस्तान ने, आधा परसेंट वोट नहीं मिली और तुम छह लाख रुपए पर घंटा प्लेन में गुलछर्रे उड़ाते रहे पंजाब के दम पे। आज भी अखबारी मुख्यमंत्री हो और इश्तिहारी मुख्यमंत्री हो, मैं कह रहा हूं, और खाते भी हो और खिलाते भी हो।
मैं कहता हूं, मैं हरेक के साथ अपनी एम्पथी, अपना अपना प्रेम जताने जरूर जाऊंगा।
ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਬਠਿੰਡਾ ਵਿੱਚ ਹੋਈ ਵਿਕਾਸ ਕ੍ਰਾਂਤੀ ਰੈਲੀ ਵਾਲੇ ਦਿਨ ਹੀ ਬਠਿੰਡਾ ਵਿੱਚ ਹੀ ਨਵਜੋਤ ਸਿੰਘ ਸਿੱਧੂ ਵੱਲੋਂ ਵੀ ਇੱਕ ਰੈਲੀ ਕੀਤੀ ਗਈ, ਜਿਸ ਵਿੱਚ ਉਹਨਾਂ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਕਈ ਸਵਾਲ ਕੀਤੇ। ਉਹ ਲਗਾਤਾਰ ਪੰਜਾਬ ਸਰਕਾਰ ਤੇ ਹਮਲਾਵਰ ਦਿਖਾਈ ਦੇ ਰਹੇ ਨੇ। ਪੰਜਾਬ ਵਿੱਚ ਮਿਨਿਸਟਰੀਅਲ ਸਰਵਿਸ ਯੂਨੀਅਨ ਦੀ ਅੱਠ ਨਵੰਬਰ ਤੋਂ ਸ਼ੁਰੂ ਹੋਈ ਹੜਤਾਲ ਚਾਲੀ ਦਿਨਾਂ ਬਾਅਦ ਖਤਮ ਹੋ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਮਿਨਿਸਟਰੀਅਲ ਸਟਾਫ ਨਾਲ ਮੁਲਾਕਾਤ ਕੀਤੀ। ਮੀਟਿੰਗ ਤੋਂ ਬਾਅਦ ਸੀਐਮ ਮਾਨ ਨੇ ਨਵੇਂ ਸਾਲ ਦਾ ਤੋਹਫਾ ਦਿੰਦੇ ਹੋਏ ਡੀਏ ਵਿੱਚ ਚਾਰ ਫੀਸਦੀ ਵਾਧੇ ਦਾ ਐਲਾਨ ਕੀਤਾ ਹੈ। ਪੰਜਾਬ ਵਿੱਚ ਮਿਨਿਸਟਰੀਅਲ ਸਰਵਿਸ ਯੂਨੀਅਨ ਦੀ ਅੱਠ ਨਵੰਬਰ ਤੋਂ ਸ਼ੁਰੂ ਹੋਈ ਹੜਤਾਲ ਚਾਲੀ ਦਿਨਾਂ ਬਾਅਦ ਖਤਮ ਹੋ ਗਈ ਹੈ। ਵਾਅਦੇ ਮੁਤਾਬਕ ਸੋਮਵਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਮਿਨਿਸਟਰੀਅਲ ਸਟਾਫ ਨਾਲ ਮੁਲਾਕਾਤ ਕੀਤੀ। ਮੀਟਿੰਗ ਤੋਂ ਬਾਅਦ ਸੀਐਮ ਮਾਨ ਨੇ ਮਿਨਿਸਟਰੀਅਲ ਸਟਾਫ ਨੂੰ ਨਵੇਂ ਸਾਲ ਦਾ ਤੋਹਫਾ ਦਿੰਦੇ ਹੋਏ ਡੀਏ ਵਿੱਚ ਚਾਰ ਫੀਸਦੀ ਵਾਧੇ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ ਹੋਰ ਮੰਗਾਂ ਤੇ ਵਿਚਾਰ ਕਰਨ ਦਾ ਭਰੋਸਾ ਦਿੱਤਾ ਹੈ। ਇਸ ਬਾਰੇ ਪੰਜਾਬ ਆਮ ਆਦਮੀ ਪਾਰਟੀ ਦੇ ਬੁਲਾਰੇ ਮਾਲਵਿੰਦਰ ਕੰਗ ਨੇ ਜਾਣਕਾਰੀ ਦਿੱਤੀ ਹੈ।
ਸਾਡਾ ਜਿਹੜਾ ਅਹਿਮ ਵਰਗ ਹੈ, ਕਰਮਚਾਰੀ ਵਰਗ, ਉਹਨੂੰ ਲੈ ਕੇ ਅੱਜ ਮਾਨ ਸਾਹਿਬ ਦੀ ਸਰਕਾਰ ਨੇ ਇੱਕ ਅਹਿਮ ਫੈਸਲਾ ਲਿਆ ਹੈ ਕਿ ਅੱਜ ਪੰਜਾਬ ਸਰਕਾਰ ਨੇ ਚਾਰ ਪਰਸੈਂਟ ਡੀਏ ਦੀ ਬੜ੍ਹੋਤਰੀ ਜਿਹੜਾ ਆ ਪੰਜਾਬ ਦੇ ਜਿਹੜੇ EMPLOYEES ਹੈ, EMPLOYEES ਵਾਸਤੇ ਕੀਤੀ ਆ। ਇੱਕ ਜਨਵਰੀ ਦੋ ਹਜ਼ਾਰ ਤੇਈ ਤੋਂ ਇਹ ਜਿਹੜਾ ਲਾਗੂ ਹੋਊਗਾ। ਮੈਂ ਤੁਹਾਨੂੰ ਐਗਜ਼ੈਕਟ ਦੱਸ ਦਿੰਨਾ। ਤੇ ਇਹਦੇ 'ਚ ਸਭ ਤੋਂ ਵੱਡੀ ਗੱਲ ਇਹ ਆ ਕਿ ਸਾਡੇ ਤਕਰੀਬਨ ਸਾਢੇ ਤਿੰਨ ਲੱਖ ਪੈਨਸ਼ਨਰ ਤੇ ਤਿੰਨ ਲੱਖ ਪੱਚੀ ਹਜ਼ਾਰ ਜਿਹੜੇ EMPLOYEE ਹੈ, ਇਹਦੇ ਚ ਕਵਰ ਹੋਣਗੇ। ਗਿਆਰਾਂ ਸੌ ਕਰੋੜ ਰੁਪਏ ਦਾ ਜਿਹੜਾ ਗਿਆਰਾਂ ਸੌ ਕਰੋੜ ਰੁਪਏ ਦਾ ਪੰਜਾਬ ਦੇ ਖਜ਼ਾਨੇ ਤੇ ਜਿਹੜਾ ਆ ਇਹਦਾ ਅਸਰ ਹਰ ਸਾਲ ਖਰਚਾ ਵਧੂਗਾ। ਔਰ ਪੰਜਾਬ ਸਰਕਾਰ ਦੀ ਇਹ ਜ਼ਿੰਮੇਵਾਰੀ ਹੈ ਕਿ ਆਪਣੇ ਕਰਮਚਾਰੀਆਂ ਲਈ, ਜਿਹੜੇ ਲਗਾਤਾਰ ਦਿਨ ਰਾਤ ਮਿਹਨਤ ਕਰਕੇ ਪੰਜਾਬ ਨੂੰ ਤਰੱਕੀਆਂ ਦੇ ਰਾਹ ਤੇ ਲੈ ਕੇ ਜਾ ਰਹੇ, ਉਹਨਾਂ ਦੀ ਬਿਹਤਰੀ ਲਈ ਵੱਧ ਤੋਂ ਵੱਧ ਕੰਮ ਕਰੀਏ।
ਜ਼ਿਕਰਯੋਗ ਹੈ ਕਿ ਇਸ ਹੜਤਾਲ ਕਾਰਨ ਤਰਤਾਲੀ ਵਿਭਾਗਾਂ ਦਾ ਕੰਮ ਪ੍ਰਭਾਵਿਤ ਹੋ ਰਿਹਾ ਸੀ। ਇਸ ਵਿੱਚ ਜ਼ਿਲ੍ਹੇ ਦੇ ਡੀਸੀ ਦਫ਼ਤਰ, ਟਰਾਂਸਪੋਰਟ ਵਿਭਾਗ, ਜਨ ਸਿਹਤ ਵਿਭਾਗ, ਮਾਲ ਵਿਭਾਗ, ਖਜ਼ਾਨਾ ਦਫ਼ਤਰ, ਸਿੱਖਿਆ ਵਿਭਾਗ, ਫੂਡ ਸਪਲਾਈ ਵਿਭਾਗ, ਸਿਹਤ ਵਿਭਾਗ, ਖੇਤੀਬਾੜੀ ਵਿਭਾਗ, ਸੜਕ ਵਿਭਾਗ, ਸਿੰਚਾਈ ਵਿਭਾਗ ਸਮੇਤ ਕਰੀਬ ਤਰਤਾਲੀ ਵਿਭਾਗਾਂ ਦਾ ਕੰਮ ਠੱਪ ਹੋ ਰਿਹਾ ਸੀ। ਸੰਗਰੂਰ ਦੇ ਧੂਰੀ ਵਿੱਚ ਗੰਨੇ ਦੀ ਖਰੀਦ ਨਾ ਹੋਣ ਕਾਰਨ ਗੰਨਾ ਕਿਸਾਨ ਰੋਸ ਪ੍ਰਦਰਸ਼ਨ ਕਰ ਰਹੇ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਗੰਨਾ ਕਿਸਾਨਾਂ ਨੇ ਗੰਨੇ ਦੀ ਖਰੀਦ ਨਾ ਹੋਣ ਕਾਰਨ ਲੁਧਿਆਣਾ ਹਿਸਾਰ ਹਾਈਵੇ ਤੇ ਚਾਰ ਦਿਨਾਂ ਤੱਕ ਧਰਨਾ ਦਿੱਤਾ ਸੀ, ਪਰ ਹੁਣ ਕਿਸਾਨਾਂ ਮੁਤਾਬਕ ਮਿੱਲ ਦੀ ਮੈਨੇਜਮੈਂਟ ਤੇ ਪ੍ਰਸ਼ਾਸਨ ਆਪਣੇ ਵਾਅਦੇ ਤੋਂ ਪਿੱਛੇ ਹਟ ਗਏ ਨੇ।
ਧੂਰੀ ਵਿੱਚ ਗੰਨਾ ਕਿਸਾਨ ਮਿਲ ਦੁਆਰਾ ਕਿਸਾਨਾਂ ਦੀ ਫਸਲ ਨਾ ਖਰੀਦੇ ਜਾਣ ਤੇ ਕਿਸਾਨਾਂ ਵਿੱਚ ਆਕਰੋਸ਼ ਪਾਇਆ ਜਾ ਰਿਹਾ ਹੈ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਗੰਨਾ ਕਿਸਾਨਾਂ ਦੁਆਰਾ ਲੁਧਿਆਣਾ ਹਿਸਾਰ ਹਾਈਵੇ ਤੇ ਇੱਕ ਸਾਈਡ ਤੇ ਜਾਮ ਲਾਇਆ ਗਿਆ ਸੀ। ਪ੍ਰਸ਼ਾਸਨ ਨੇ ਕਿਸਾਨਾਂ ਨੂੰ ਤਿੰਨ ਦਿਨ ਬਾਅਦ ਆਸ਼ਵਾਸਨ ਦਿੱਤਾ ਸੀ ਕਿ ਉਹਨਾਂ ਦੀ ਫਸਲ ਖਰੀਦ ਲਈ ਜਾਵੇਗੀ, ਪਰ ਉਹਨਾਂ ਦੇ ਵਾਅਦੇ ਮੁਤਾਬਕ ਹੁਣ ਤੱਕ ਕੁਝ ਨਹੀਂ ਹੋਇਆ। ਕਿਸਾਨਾਂ ਦੀ ਮੰਗ ਹੈ ਕਿ ਉਹਨਾਂ ਦੀ ਫਸਲ ਦੀ ਖਰੀਦ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੀ ਫਸਲ ਟਰਾਲੀਆਂ 'ਚ ਪਈ ਖਰਾਬ ਹੋ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜੇਕਰ ਉਹਨਾਂ ਦੀ ਫਸਲ ਦੀ ਖਰੀਦ ਨਾ ਹੋਈ ਤਾਂ ਉਹ ਆਪਣੀ ਫਸਲ ਨੂੰ ਅੱਗ ਲਗਾ ਦੇਣਗੇ।
ਬੈਠੇ ਤਾਂ ਹੁਣ ਅਸੀਂ ਆਪ ਮਤਲਬ ਸ਼ਰਮ ਮੰਨਦੇ ਤੇ ਵੀ ਲੋਕ ਕਹਿਣਗੇ ਨਾ ਸਾਰੇ ਪੰਜਾਬ ਵਾਲੇ, ਇਹ ਨਹੀਂ ਪਤਾ ਇਹ ਰਾਜਸਥਾਨ 'ਚ ਕਿੱਥੇ ਬੋਰਡ ਵੀ ਲਾਇਆ ਏ ਹੁਣ ਵੀ ਧੂਰੀ 'ਚ ਗੰਨਾ ਖਰੀਦ, ਮਤਲਬ ਗੰਨੇ ਦੇ ਕੰਮ ਚੱਲ ਪਿਆ। ਪਰ ਇਹ ਉਹ ਜਿਹੜੀਆਂ ਗੱਲਾਂ ਇਹਨਾਂ ਨੇ ਕਰੀਆਂ ਦੀਆਂ, ਬੋਰਡ ਲਾਏ ਤੇ ਖਬਰਾਂ ਲਾਈਆਂ ਦੀਆਂ, ਉਹ ਮੁੱਕਰ ਗਏ। ਸਮਝੌਤਾ ਐਸਡੀਐਮ ਸਾਹਿਬ ਨੇ ਵਿੱਚ ਬੈਠ ਕੇ, ਓਐਸਡੀ ਨਾਲ ਬੈਠਿਆ, ਸਮਝੌਤਾ ਕਰਾਤਾ, ਸਾਰੀ ਗੱਲ ਹੋ ਗਈ। ਇੱਕ ਸੌ ਡੇਢ ਸੌ ਟਰਾਲੀ ਖਰੀਦਣ ਦੀ ਗੱਲ ਹੋ ਗਈ, ਮਤਲਬ ਪੇਮੈਂਟ ਤੱਕ ਸਾਰਾ ਹੋ ਗਿਆ, ਅਗਲੇ ਸੀਜ਼ਨ ਦੀ ਵੀ ਹੋ ਗਈ। ਇਹਨਾਂ ਨੇ ਪ੍ਰੈਸ ਨੋਟ 'ਚ ਅਗਲੇ ਸੀਜ਼ਨ ਦਾ ਵੀ ਦੇਤਾ, ਅਗਲੇ ਸੀਜ਼ਨ ਵੀ ਮਿੱਲ ਬੜੀ ਵਧੀਆ ਚੱਲੂਗੀ, ਸਰਕਾਰ ਕਿਸਾਨਾਂ ਨਾਲ ਖੜੀ ਆ। ਪਰ ਕਹਿੰਦੇ ਦੋ ਦਿਨਾਂ ਬਾਅਦ ਹੀ ਮੁੱਕਰ ਗਏ। ਦੋ ਦਿਨਾਂ ਬਾਅਦ ਆ ਕੇ ਸਾਨੂੰ ਇੱਥੇ ਪਹਿਲਾਂ ਤਿੰਨ ਪਰਚੀਆਂ ਲਿਆਏ, ਫਿਰ ਪੰਜ, ਫਿਰ ਗਿਆਰਾਂ। ਅਗਲਾ ਏਜੰਡਾ ਤਾਂ ਐਵੇਂ ਆ ਵੀ ਸਾਡੇ 'ਚ ਅੱਜ ਵੀ ਸਵੇਰੇ ਇੱਕ ਕਾਤਰੋਂ ਦਾ ਕਿਸਾਨ ਕਹਿੰਦਾ, ਉਹ ਮੈਨੂੰ ਕਹਿੰਦਾ ਵੀ ਮੈਂ ਬਈ ਮੈਂ ਪੈਟਰੋਲ ਦਾ ਉੱਪਰ ਗੰਨੇ ਦੀ ਟਰਾਲੀ ਤੇ ਚੜ੍ਹ ਕੇ ਅੱਗ ਲਾਊਂ। ਓਏ ਮੈਂ ਉਹਨੂੰ ਮੈਂ ਕਿਹਾ ਭਲਿਆ ਮਾਨਸਾ, ਖੁਦਕੁਸ਼ੀ ਕਰਨਾ ਮੰਨ ਲਾ ਕੋਈ ਬੜੀ ਵਧੀਆ ਗੱਲ ਨਹੀਂ। ਜੇ ਮੰਨ ਲਾ ਐਵੇਂ ਹੀ ਕਰਨਾ ਤਾਂ ਆਪਾਂ ਜਿਹੜੀਆਂ ਆਪਣੀਆਂ ਫਸਲਾਂ ਨੇ ਉਹਨਾਂ ਨੂੰ ਹੀ ਨਹੀਂ ਫੂਕ ਦਿਆਂਗੇ, ਫਿਰ ਖੜੀ ਫੂਕ ਦਿਆਂਗੇ। ਤੂੰ ਤਾਂ ਜੇ ਕੁਛ ਖੜੀ ਫੂਕ ਦਿਆਂਗੇ, ਨਹੀਂ ਅੱਜ ਤੋਂ ਅਸੀਂ ਇੱਕ ਇੱਕ ਟਰਾਲੀ ਇਹਨਾਂ ਦੇ ਬਾਰਾਂ 'ਚ ਫੂਕਣੀ ਸਟਾਰਟ ਕਰ ਦਿਆਂਗੇ।
ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਗੰਨਾ ਕਿਸਾਨਾਂ ਵੱਲੋਂ ਆਪਣੀ ਫਸਲ ਦੇ ਸਹੀ ਮੁੱਲ ਲਈ ਸੰਘਰਸ਼ ਕੀਤਾ ਗਿਆ ਸੀ ਤੇ ਕਈ ਥਾਈਂ ਰੋਡ ਜਾਮ ਕੀਤੇ ਗਏ ਸੀ, ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਗੰਨੇ ਦੇ ਮੁੱਲ ਵਿੱਚ ਵਾਧਾ ਕੀਤਾ ਸੀ ਤੇ ਇਸ ਦੀ ਸਹੀ ਖਰੀਦ ਦੀ ਗੱਲ ਆਖੀ ਸੀ, ਪਰ ਹਾਲੇ ਤੱਕ ਕਿਸਾਨ ਪਰੇਸ਼ਾਨ ਨਜ਼ਰ ਆ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਕਿਸਾਨਾਂ ਦਾ ਮਸਲਾ ਕਦੋਂ ਤੱਕ ਹੱਲ ਹੁੰਦਾ ਹੈ। ਵੇਲਾ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਇੱਕ ਵਾਰ ਫਿਰ ਸਵਾਗਤ ਹੈ। ਬਾਅਦ ਦੇ ਅਗਲੀ ਖਬਰ ਵੱਲ। ਬਠਿੰਡਾ ਲੋਕ ਸਭਾ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸੰਸਦ ਮੈਂਬਰ ਤੇ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਪੰਜਾਬ ਸਰਕਾਰ ਨੂੰ ਆੜੇ ਹੱਥੀਂ ਲਿਆ ਹੈ। ਅਕਾਲੀ ਸੰਸਦ ਮੈਂਬਰ ਨੇ ਕਿਹਾ ਹੈ ਕਿ ਸਰਕਾਰ ਆਪਣੇ ਵਾਅਦਿਆਂ ਤੋਂ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਮੁੱਖ ਮੰਤਰੀ ਮਾਨ ਅਤੇ ਕੇਜਰੀਵਾਲ ਸਿਰਫ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਆਗੂ ਤੇ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦਾ ਪੈਸਾ ਲੁੱਟ ਰਹੇ ਨੇ, ਉਹਨਾਂ ਦੇ ਮੰਤਰੀ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਨੇ।
अफसोस ये है कि पंजाब के पैसे लूटे जा रहे हैं। केजरीवाल और भगवंत मान दोनों इकट्ठे होकर लूट रहे हैं। नाजायज माइनिंग ऐसे चल रही है कि सिक्योरिटी का इतना बड़ा खतरा कि बॉर्डर में जो पुल है वो पुल किसी टाइम गिर सकता है, क्योंकि इनके मंत्री सब नजायज माइनिंग कर रहे हैं। नशे का ये हाल है कि हाई कोर्ट ने टिप्पणी करी है कि लगता है सरकार खुद ही नशा बिका रही है। तो पंजाब को उन जो नौकरियां दो चार निकलती हैं वो आधी राजस्थान, आधे हरियाणा, बाहर के बच्चों। सो हर तरीके से पंजाब के हकों को कमजोर किया जा रहा है। हमारा पानी खोने की पूरी केजरीवाल हरियाणा राजस्थान में जीतने के पानी उधर भेज रहा है। सो पैसे हो, राजधानी हो, पानी हो, और यही है गैंगस्टरों का राज चल रहा है और लोग धरने पे बैठे हैं।
ਤੁਹਾਨੂੰ ਦੱਸ ਦਈਏ ਕਿ ਵਿਰੋਧੀਆਂ ਵੱਲੋਂ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਜਾ ਰਿਹਾ ਹੈ ਤੇ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਪੈਸੇ ਤੇ ਆਮ ਆਦਮੀ ਪਾਰਟੀ ਦੀ ਹੋਰ ਰਾਜਾਂ ਵਿੱਚ ਮਸ਼ਹੂਰੀ ਕਰ ਰਹੇ ਨੇ। ਸੰਸਦ ਦੀ ਸੁਰੱਖਿਆ 'ਚ ਕੁਤਾਹੀ ਦੇ ਮਾਮਲੇ 'ਚ ਛੇ ਮੁਲਜ਼ਮਾਂ ਦੀ ਗ੍ਰਿਫਤਾਰੀ ਤੋਂ ਬਾਅਦ ਦਿੱਲੀ ਪੁਲਿਸ ਨੇ ਜਾਂਚ ਤੇਜ਼ ਕਰ ਦਿੱਤੀ ਹੈ। ਇਸ ਦੌਰਾਨ ਵਿਰੋਧੀਆਂ ਵੱਲੋਂ ਕੇਂਦਰ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਹੁਣ ਆਮ ਆਦਮੀ ਪਾਰਟੀ ਦੇ ਸਾਂਸਦ ਰਾਘਵ ਚੱਢਾ ਨੇ ਕਿਹਾ ਕਿ ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ ਕਿ ਜਾਂਚ ਰਿਪੋਰਟ ਸੰਸਦ 'ਚ ਪੇਸ਼ ਕੀਤੀ ਜਾਣੀ ਚਾਹੀਦੀ ਹੈ। ਭਾਰਤ ਦੀ ਸੰਸਦ ਵਿੱਚ ਹੋਏ ਹਮਲੇ ਤੋਂ ਬਾਅਦ ਵਿਰੋਧੀ ਲਗਾਤਾਰ ਕੇਂਦਰ ਸਰਕਾਰ ਨੂੰ ਘੇਰ ਰਹੇ ਨੇ। ਇਸ ਹਮਲੇ ਤੋਂ ਬਾਅਦ ਉਹ ਕੇਂਦਰ ਸਰਕਾਰ ਤੋਂ ਸਵਾਲ ਕਰ ਰਹੇ ਨੇ, ਜਿਸ ਦੇ ਚੱਲਦੇ ਵਿਰੋਧੀ ਧਿਰ ਦੇ ਲੀਡਰ ਕੇਂਦਰ ਦੀ ਬੀਜੇਪੀ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਇਸ ਹਮਲੇ ਦੀ ਜਾਂਚ ਰਿਪੋਰਟ ਸੰਸਦ ਵਿੱਚ ਪੇਸ਼ ਕੀਤੀ ਜਾਣੀ ਚਾਹੀਦੀ ਹੈ, ਤਾਂ ਕਿ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਸਕੇ ਕਿ ਇੰਨੀ ਸੁਰੱਖਿਅਤ ਜਗ੍ਹਾ ਤੇ ਇਹ ਹਮਲਾ ਕਿਵੇਂ ਹੋ ਗਿਆ। ਇਸ ਦੇ ਚੱਲਦੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਕਿਹਾ ਕਿ ਵਿਰੋਧੀ ਪਾਰਟੀਆਂ ਕਹਿ ਰਹੀਆਂ ਹਨ ਕਿ ਜਾਂਚ ਰਿਪੋਰਟ ਸੰਸਦ 'ਚ ਪੇਸ਼ ਕੀਤੀ ਜਾਵੇ ਅਤੇ ਇਸ ਤੇ ਚਰਚਾ ਹੋਣੀ ਚਾਹੀਦੀ ਹੈ। ਸਾਰੇ ਸੰਸਦ ਮੈਂਬਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਚਾਹੁੰਦੇ ਹਨ। ਸਰਕਾਰ ਇਸ ਮੁੱਦੇ ਨੂੰ ਦਬਾ ਰਹੀ ਹੈ, ਉਹ ਇਸ ਤੋਂ ਭੱਜ ਰਹੀ ਹੈ। ਕਈ ਸਵਾਲ ਖੜੇ ਹੁੰਦੇ ਹਨ ਕਿ ਉਹ ਕੀ ਲੁਕਾ ਰਹੀ ਹੈ।
गैर भाजपा राजनीतिक दल के जो सांसद हैं लोकसभा में और राज्यसभा में, वो कोई सूरज चांद सितारे तो मांग नहीं रहे। वो तो सरकार को बस इतना कह रहे हैं कि एक देश की सबसे सुरक्षित इमारत पे हमला हो जाता है, एक प्रकार से उसकी सुरक्षा में इतनी बड़ी चूक हो जाती है, तो परमात्मा का शुक्र है कोई जान माल का नुकसान नहीं हुआ, वो भी हो सकता था। जब इतनी बड़ी चूक हो गई तो उसकी जांच रिपोर्ट सदन के भीतर रखें और जिम्मेदार लोग जो उस सुरक्षा के लिए जिनकी जिम्मेदारी बनती है वो आकर सदन के भीतर अपना जवाब दर्ज कराएं और एक छोटी सी चर्चा हो जिसमें सर अपने विचार रखें। लेकिन कमाल की बात है कि संसद की सुरक्षा की बात सदन में ही नहीं हो रही तो कहां होगी?
ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਦੋ ਸ਼ਰਾਰਤੀ ਵਿਅਕਤੀਆਂ ਵੱਲੋਂ ਸੰਸਦ ਵਿੱਚ ਹਮਲਾ ਕਰ ਦਿੱਤਾ ਗਿਆ ਸੀ। ਉਹਨਾਂ ਵੱਲੋਂ ਸੰਸਦ ਵਿੱਚ ਕੁੱਦ ਕੇ ਪੀਲੇ ਰੰਗ ਦੀ ਗੈਸ ਛੱਡਣ ਵਾਲੇ ਕੈਨ ਸੁੱਟ ਦਿੱਤੇ ਗਏ ਸਨ। ਇਹ ਕੈਨ ਉਹਨਾਂ ਨੇ ਆਪਣੇ ਪੈਰਾਂ ਵਿੱਚ ਲੁਕੋਏ ਹੋਏ ਸਨ, ਜਿਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸੇ ਦੇ ਨਾਲ ਇਹਨਾਂ ਦੇ ਕਈ ਹੋਰ ਸਾਥੀਆਂ ਨੂੰ ਵੀ ਬਾਅਦ ਵਿੱਚ ਗ੍ਰਿਫਤਾਰ ਕੀਤਾ ਗਿਆ। ਇਸ ਮਾਮਲੇ ਦੀ ਜਾਂਚ ਜਾਰੀ ਹੈ। ਪੰਜਾਬ ਦੇ ਜਲੰਧਰ 'ਚ ਪੰਜਾਬ ਟ੍ਰੈਫਿਕ ਪੁਲਿਸ ਦੀ ਕਾਰਵਾਈ ਦੇਖਣ ਨੂੰ ਮਿਲੀ। ਟ੍ਰੈਫਿਕ ਪੁਲਿਸ ਨੇ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਫੁੱਟਪਾਥ ਤੇ ਸੜਕਾਂ ਤੇ ਕਬਜ਼ਾ ਕਰਨ ਵਾਲੇ ਵਿਅਕਤੀਆਂ ਤੇ ਚਲਾਨ ਕੱਟੇ। ਤਿੰਨ ਵਿਅਕਤੀਆਂ ਖਿਲਾਫ ਕੇਸ ਦਰਜ ਕੀਤੇ ਗਏ ਨੇ।
ਤਿੰਨ ਦਿਨ ਪਹਿਲਾਂ ਜਲੰਧਰ ਦੇ ਕਮਿਸ਼ਨਰ ਨੇ ਟ੍ਰੈਫਿਕ ਪੁਲਿਸ ਤੇ ਪੀਸੀਆਰ ਦੀਆਂ ਟੀਮਾਂ ਦਾ ਰਲੇਵਾਂ ਕਰਕੇ ਸ਼ਹਿਰ ਨੂੰ ਚਾਰ ਜ਼ੋਨਾਂ ਵਿੱਚ ਵੰਡ ਦਿੱਤਾ ਸੀ। ਇਸ ਦੌਰਾਨ ਲੋਕਾਂ ਨੂੰ ਟ੍ਰੈਫਿਕ ਸਮੱਸਿਆ ਤੋਂ ਨਿਜਾਤ ਦਿਵਾਉਣ ਲਈ ਪੁਲਿਸ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਉਕਤ ਦੁਕਾਨਦਾਰ ਅਤੇ ਰੇਹੜੀ ਵਾਲਿਆਂ ਨੂੰ ਆਪਣੇ ਕਬਜ਼ੇ ਹਟਾਉਣ ਦੀ ਚੇਤਾਵਨੀ ਦਿੱਤੀ ਗਈ। ਇਸ ਤਹਿਤ ਪੁਲਿਸ ਵੱਲੋਂ ਸੜਕ ਉੱਤੇ ਕੋਈ ਵੀ ਵਾਹਨ ਖੜ੍ਹਾ ਨਾ ਕਰਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ। ਜਾਣਕਾਰੀ ਦਿੰਦੇ ਹੋਏ ਪੁਲਿਸ ਕਮਿਸ਼ਨਰ ਨੇ ਕਿਹਾ ਕਿ ਲੋਕਾਂ ਨੂੰ ਸੜਕ ਤੇ ਕੋਈ ਵੀ ਰੇਹੜੀ ਫੜੀ ਨਾ ਲਗਾਉਣ ਦੀ ਅਪੀਲ ਕੀਤੀ ਗਈ। ਸੀਪੀ ਸ਼ਰਮਾ ਨੇ ਦੱਸਿਆ ਕਿ ਉਹਨਾਂ ਨੂੰ ਟ੍ਰੈਫਿਕ ਸਮੱਸਿਆ ਸੰਬੰਧੀ ਕਈ ਵਾਰ ਆਮ ਲੋਕਾਂ ਦੀਆਂ ਸ਼ਿਕਾਇਤਾਂ ਮਿਲੀਆਂ ਸਨ।
ਸਟਰੀਟ ਕ੍ਰਾਈਮ, ਪੈਟੀ ਕ੍ਰਾਈਮ, ਜਿਹਦੇ 'ਚ ਛੋਟੀ ਮੋਟੀ ਸਨੈਚਿੰਗ ਆ ਜਾਂਦੀ ਹੈ, ਰੋਡ ਰੇਜ ਆ ਜਾਂਦਾ ਹੈ, ਈਵ ਟੀਜ਼ਿੰਗ ਆ ਜਾਂਦੀ ਹੈ ਤੇ ਸੜਕਾਂ ਤੇ ਬਹਿ ਕੇ ਰੇਸ ਲਗਾਣੀ, ਅਨਆਥੋਰਾਈਜ਼ਡ ਪਾਰਕਿੰਗਸ ਕਰਨੀ, ਟ੍ਰੈਫਿਕ ਜੈਮ, ਟ੍ਰੈਫਿਕ ਰੂਲਸ ਦੀ ਵਾਇਓਲੇਸ਼ਨ, ਇਹਨੂੰ ਕੰਟਰੋਲ ਕਰਨ ਲਈ ਇੱਕ ਵਾਰ ਤਾਂ ਕ੍ਰਾਈਮ ਮੈਪਿੰਗ ਕੀਤੀ ਗਈ ਪੂਰੇ ਸ਼ਹਿਰ ਦੀ, ਏਰੀਆਜ਼ ਆਇਡੈਂਟੀਫਾਈ ਕੀਤੇ ਗਏ, ਤਿੰਨ ਤਿੰਨ ਹਫ਼ਤੇ ਲੱਗੇ ਇਸ ਚੀਜ਼ ਨੂੰ। ਉਸ ਤੋਂ ਬਾਅਦ ਨੋ ਟੋਲਰੈਂਸ ਜ਼ੋਨਸ ਜਿਹੜੇ ਹੈ ਉਹ ਬਣਾਏ ਗਏ ਹੈ। ਸ਼ਹਿਰ ਨੂੰ ਚਾਰ ਜ਼ੋਨ 'ਚ ਵੰਡਿਆ ਗਿਆ ਹੈ। ਇੱਕ ਸੌ ਚੁਤਾਲੀ ਦੇ ਆਰਡਰਸ ਵੀ ਜਿਹੜੇ ਹੈ ਉਹ ਜਾਰੀ ਕੀਤੇ ਗਏ। ਜਿਹੜੇ ਵੀ ਡਿਫਾਲਟ ਖੋਖੇ ਹਾਥੇ ਰੋਡ ਤੇ ਖੁੱਲੇ ਸੀ, ਉਹਨਾਂ ਨੂੰ ਨੋਟਿਸ ਦੇ ਕੇ ਇਹ ਕਿਹਾ ਜੀ ਤੁਸੀਂ ਨਾ ਤਾਂ ਫੁੱਟਪਾਥ ਫੁੱਟਪਾਥ ਚੱਲਣ ਲਈ ਹੈ, ਫੁੱਟਪਾਥ ਰੇਹੜੀ ਲਾਉਣ ਲਈ ਨਹੀਂ ਹੈ ਜਾਂ ਖੋਖਾ ਖੋਲ ਖੋਲ੍ਹਣ ਲਈ ਨਹੀਂ ਹੈ, ਉਹਨਾਂ ਨੂੰ ਪਿੱਛੇ ਕਰਾਇਆ ਗਿਆ, ਨੰਬਰ ਇੱਕ। ਨੰਬਰ ਦੋ, ਅੱਸੀ ਦੇ ਕਰੀਬ ਨੋਟਿਸ ਜਿਹੜੇ ਹੈ ਉਹ ਇਸ਼ੂ ਕੀਤੇ ਗਏ ਹੈ ਚਾਰ ਦਿਨ ਪਹਿਲਾਂ ਤੇ ਅੱਜ ਛੇ ਤੇ ਕਾਰਵਾਈ ਹੋਈ ਹੈ। ਤੇ ਜਿਹੜੀ ਨੋ ਟੋਲਰੈਂਸ ਜ਼ੋਨਸ ਬਣੀਆਂ ਹੈ, ਇਹਦੀ ਇਨ ਬਿਨ ਪਾਲਣਾ ਜਿਹੜੀ ਹੈ ਆਪਾਂ ਵਚਨਬੱਧ ਹਾਂ ਕਰਦੇ ਹਾਂ। ਪਬਲਿਕ ਜਿਹੜੀ ਹੈ ਉਹਦਾ travel time, basic sense of security, ਪਾਰਕਾਂ 'ਚ ਮਾਤਾਏਂ ਬਹਿਨੇ ਜਿਹੜੀ ਦੇਰ ਸਵੇਰ ਨਿਕਲਦੀਆਂ ਵਾਕ ਕਰਨ ਲਈ, ਉਹਨਾਂ ਦੀ ਸਿਕਿਉਰਿਟੀ, ਬੱਚਿਆਂ ਦਾ ਜਿਹੜਾ ਸਕੂਲ ਜਾਣਾ ਆਣਾ, ਕਦੇ ਕਦੇ ਐਕਸੀਡੈਂਟਸ ਹੋ ਜਾਂਦੇ, ਇਹ ਸਾਰਾ ਇਹਦੇ ਵਿੱਚ ਕਾਫੀ ਕੰਟਰੋਲ ਹੋਊਗਾ।
ਜਿੱਦਾਂ ਟੀਮ ਨੇ ਕਾਰਵਾਈ ਕੀਤੀ ਹੈ, ਕਿੰਨੇ ਬੰਦਿਆਂ ਨੂੰ ਅੱਜ ਨੋਟਿਸ ਜਾਰੀ ਕੀਤਾ, ਕਿੰਨਾ ਦੇ ਐਫ ਆਈ ਆਰ ਹੋਈ ਹੈ?
ਐਫ ਆਈ ਆਰ ਹੋਈ ਹੈ, ਛੇ ਛੇ ਐਫ ਆਈ ਆਰ ਹੋਈ ਹੈ, ਕੋਈ ਅੱਸੀ ਦੇ ਕਰੀਬ ਨੋਟਿਸ।
ਪੁਲਿਸ ਵੱਲੋਂ ਸਖਤੀ ਵਰਤੀ ਜਾ ਰਹੀ ਹੈ ਤੇ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਦੀ ਇਸ ਪਾਲਿਸੀ ਦਾ ਸ਼ਹਿਰ ਵਾਸੀਆਂ ਤੇ ਕੀ ਅਸਰ ਹੁੰਦਾ ਹੈ। ਜਲੰਧਰ ਦਾ ਰਹਿਣ ਵਾਲਾ ਇੱਕ ਨੌਜਵਾਨ ਲੰਡਨ ਵਿੱਚ ਲਾਪਤਾ ਹੋ ਗਿਆ ਹੈ। ਲਾਪਤਾ ਨੌਜਵਾਨ ਗੁਰਸ਼ਾਨ ਸਿੰਘ ਭਾਟੀਆ ਮਾਡਲ ਟਾਊਨ ਜਲੰਧਰ ਦਾ ਰਹਿਣ ਵਾਲਾ ਹੈ, ਜੋ ਕਿ ਈਸਟ ਲੰਡਨ 'ਚ ਪੜ੍ਹਾਈ ਕਰ ਰਿਹਾ ਸੀ। ਭਾਜਪਾ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਯੂਕੇ ਸਰਕਾਰ ਦੇ ਨਾਲ-ਨਾਲ ਵਿਦੇਸ਼ ਮੰਤਰਾਲੇ ਤੋਂ ਮਦਦ ਦੀ ਮੰਗ ਕੀਤੀ ਹੈ। ਲੰਡਨ ਤੋਂ ਬੇਹੱਦ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭਾਰਤੀ ਵਿਦਿਆਰਥੀ ਲਾਪਤਾ ਹੋ ਗਿਆ ਹੈ। ਵਿਦਿਆਰਥੀ ਦੀ ਪਛਾਣ ਜੀਐਸ ਭਾਟੀਆ ਵਜੋਂ ਹੋਈ ਹੈ, ਜੋ ਪੰਦਰਾਂ ਦਸੰਬਰ ਨੂੰ ਲਾਪਤਾ ਹੋ ਗਿਆ। ਜੀਐਸ ਭਾਟੀਆ ਯੂਕੇ ਦੀ ਲੌਫਬਰੋ ਯੂਨੀਵਰਸਿਟੀ ਦਾ ਵਿਦਿਆਰਥੀ ਹੈ, ਜਿਸ ਨੂੰ ਆਖਰੀ ਵਾਰ ਲੰਡਨ ਦੇ ਕੈਨਰੀ ਵਾਰਫ 'ਚ ਦੇਖਿਆ ਗਿਆ। ਭਾਟੀਆ ਨੂੰ ਦੋ ਸਾਲ ਦਾ ਯੂਕੇ ਨਿਵਾਸ ਪਰਮਿਟ ਜਾਰੀ ਕੀਤਾ ਗਿਆ ਸੀ, ਜੋ ਦੋ ਜੂਨ ਦੋ ਹਜ਼ਾਰ ਚੌਵੀ ਤੱਕ ਸੀ। ਸੋਸ਼ਲ ਮੀਡੀਆ ਤੇ ਪੋਸਟ ਕੀਤੇ ਗਏ ਯੂਨੀਵਰਸਿਟੀ ਪਛਾਣ ਪੱਤਰ ਅਨੁਸਾਰ ਉਹ ਪੋਸਟ ਗ੍ਰੈਜੂਏਸ਼ਨ ਵਿਦਿਆਰਥੀ ਹੈ। ਇਸ ਪੂਰੇ ਮਾਮਲੇ ਤੇ ਭਾਜਪਾ ਆਗੂ ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਪੰਦਰਾਂ ਦਸੰਬਰ ਤੋਂ ਪੂਰਬੀ ਲੰਡਨ ਤੋਂ ਲਾਪਤਾ ਵਿਦਿਆਰਥੀ ਲਈ ਅਸੀਂ ਐਚ ਸੀ ਆਈ ਲੰਡਨ ਨੂੰ ਸੂਚਿਤ ਕੀਤਾ ਹੈ। ਅਸੀਂ ਅਜੇ ਵੀ ਉਸ ਨੂੰ ਲੱਭਣ ਲਈ ਯੂਕੇ ਸਰਕਾਰ ਤੋਂ ਕੁਝ ਠੋਸ ਕਾਰਵਾਈ ਦੀ ਉਡੀਕ ਕਰ ਰਹੇ ਹਾਂ।
भारतीय मूल का एक स्टूडेंट जी एस भाटिया, जो इंग्लैंड के अंदर अपनी पोस्ट ग्रेजुएशन की पढ़ाई करने गया, वो पिछले पंद्रह तारीख से लापता है। ये लवब्रो यूनिवर्सिटी के अंदर पोस्ट ग्रेजुएशन कर रहा था और लास्ट इसको कैनरी व्हार्फ पर देखा गया। उसके बाद इसकी कोई जानकारी नहीं है। ईस्ट लंदन में जहां इसको लास्ट देखा गया, ये वही स्थान है जहां पे अमित कुमार एक पिछले दिनों में जिस बच्चे की वहां पर बॉडी मिली, ये वही जगह है जहां पर लास्ट जी एस भाटिया को देखा गया। लाब्रो यूनिवर्सिटी को भी कहा गया, मेट्रोपॉलिटन पुलिस को भी कहा गया। इतने बड़े सी सी टी वी कैमरों का जाल होने के बावजूद लंदन के अंदर अभी तक इस नौजवान स्टूडेंट की कोई जानकारी नहीं मिल रही।
ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਯੂਕੇ 'ਚ ਨਵੰਬਰ ਮਹੀਨੇ ਅੰਦਰ ਇੱਕ ਭਾਰਤੀ ਵਿਦਿਆਰਥੀ ਮਿਤ ਕੁਮਾਰ ਪਟੇਲ ਲਾਪਤਾ ਹੋਇਆ ਸੀ, ਜੋ ਕਿ ਲੰਡਨ ਦੀ ਥਾਮਸ ਨਦੀ ਦੇ ਕੰਢੇ ਮ੍ਰਿਤਕ ਪਾਇਆ ਗਿਆ। ਤੇਈ ਸਾਲਾ ਪਟੇਲ ਸਤੰਬਰ ਮਹੀਨੇ 'ਚ ਉੱਚ ਸਿੱਖਿਆ ਲਈ ਯੂਕੇ ਗਿਆ ਸੀ ਅਤੇ ਸਤਾਰਾਂ ਨਵੰਬਰ ਨੂੰ ਲਾਪਤਾ ਹੋ ਗਿਆ ਸੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੰਗਲੈਂਡ ਦੇ ਲੈਸਟਰ ਸ਼ਹਿਰ ਵਿੱਚ ਸਥਿਤ ਲਾਬਰੋ ਯੂਨੀਵਰਸਿਟੀ ਵਿੱਚ ਇੱਕ ਸੌ ਤੀਹ ਤੋਂ ਵੱਧ ਦੇਸ਼ਾਂ ਦੇ ਲਗਭਗ ਅਠਾਰਾਂ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀ ਪੜ੍ਹਦੇ ਹਨ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ। ਡਰੱਗ ਤਸਕਰੀ ਮਾਮਲੇ ਵਿੱਚ ਐਸਆਈਟੀ ਦੀ ਜਾਂਚ ਜਾਰੀ, ਬਿਕਰਮ ਸਿੰਘ Majithia ਨੂੰ ਭੇਜਿਆ ਗਿਆ ਨੋਟਿਸ। ਨੋਟਿਸ ਤੋਂ ਬਾਅਦ ਐਸਆਈਟੀ ਸਾਹਮਣੇ ਪੇਸ਼ ਹੋਣ ਲਈ ਪਟਿਆਲਾ ਪਹੁੰਚੇ Bikram Majithia. ਨਵਜੋਤ ਸਿੰਘ ਸਿੱਧੂ ਨੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ-ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਕੀਤੇ ਸਵਾਲ। ਕੁਝ ਕਾਂਗਰਸੀ ਲੀਡਰਾਂ ਦੀ ਕਾਰਜਸ਼ੈਲੀ ਦੀ ਵੀ ਕੀਤੀ ਆਲੋਚਨਾ। ਮਨਿਸਟੀਰੀਅਲ ਸਰਵਿਸਿਜ਼ ਯੂਨੀਅਨ ਦੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੁਲਾਕਾਤ। ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਨਵੇਂ ਸਾਲ ਦਾ ਦਿੱਤਾ ਤੋਹਫਾ, ਡੀਏ ਵਿੱਚ ਚਾਰ ਫੀਸਦੀ ਵਾਧੇ ਦਾ ਕੀਤਾ ਐਲਾਨ। ਧੂਰੀ ਵਿੱਚ ਗੰਨੇ ਦੀ ਖਰੀਦ ਨਾ ਹੋਣ ਕਾਰਨ ਗੰਨਾ ਕਿਸਾਨਾਂ ਨੇ ਪ੍ਰਦਰਸ਼ਨ ਦਾ ਕੀਤਾ ਐਲਾਨ। ਪਹਿਲਾਂ ਲੁਧਿਆਣਾ ਹਿਸਾਰ ਹਾਈਵੇ ਚਾਰ ਦਿਨਾਂ ਤੱਕ ਕੀਤਾ ਸੀ ਜਾਮ। ਕਿਹਾ ਮੈਨੇਜਮੈਂਟ ਤੇ ਪ੍ਰਸ਼ਾਸਨ ਨੇ ਆਪਣੇ ਵਾਅਦੇ ਤੋਂ ਲਿਆ ਯੂ ਟਰਨ। ਅੱਜ ਦੇ Punjab Bulletin ਵਿੱਚ ਇੰਨਾ ਹੀ। ਨਵੇਂ ਤੇ ਤਾਜ਼ਾ ਖਬਰਾਂ ਨਾਲ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।